ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, why Sikhs walking on the path of Aurangzeb, forget ethical standards of Sikhism, ਕਿ ਮੇਨਲੀ ਹੈ ਕਿ ਜਿਹੜੇ ਸਿੱਖ ਆ ਉਹ ਕਿਵੇਂ ਔਰੰਗਜ਼ੇਬ ਦੀ ਰਾਹ ਤੇ ਚੱਲ ਪਏ ਹੈ, ਹਨਾ? ਤੇ ਮੈਂ ਉਹ ਦੱਸਣਗੇ ਉਹਦੇ ਬਾਰੇ ਕਿ ਉਹ ਫੋਰਗੇਟ ਭੁੱਲ ਗਏ ਪਿਛਲੇ, ਕਿ ਜਿਹੜੇ ਔਰੰਗਜ਼ੇਬ ਹੈ, ਹਨਾ, ਉਹਨਾਂ ਦੀ ਰਾਹ 'ਤੇ ਕਿਵੇਂ ਚੱਲ ਪਏ ਤੇ ਕਿਵੇਂ ਕਿਆ ਹੈ, ਹਨਾ, ਸਾਰਾ ਕੁਝ ਇਸ ਵੀਡੀਓ ਤੇ ਪੂਰਾ ਡਿਟੇਲ 'ਚ ਦੱਸਣਗੇ। ਤਾਂ ਆਓ ਬਿਨਾਂ ਕਿਸੇ ਦੇਰ ਤੋਂ ਆਪਾਂ ਅਗਲੀ ਵੀਡੀਓ ਕਰਦੇ ਹਾਂ
ਸਟਾਰਟ।
ਅੱਜ ਸਿੱਖ ਔਰੰਗਜੇਬ ਦੇ ਰਾਹ ਕਿਵੇਂ ਤੁਰ ਪਏ? ਥੰਬਨੇਲ ਦੇ ਉੱਤੇ ਇਹ ਲਿਖਿਆ ਪੜ੍ਹ ਕੇ ਤੁਸੀਂ ਵੀਡੀਓ ਵੇਖਣ ਆਏ ਹੋ। ਜੇ ਆ ਹੀ ਗਏ ਹੋ ਤਾਂ ਫਿਰ ਵੀਡੀਓ ਪੂਰੀ ਦੇਖ ਕੇ ਜਾਇਓ। ਪਰ ਉਸ ਤੋਂ ਪਹਿਲਾਂ ਮੈਂ ਇਹ ਦੱਸ ਦੇਵਾਂ, ਮੈਂ ਕੋਈ ਪ੍ਰਚਾਰਕ ਨਹੀਂ, ਵਿਦਵਾਨ ਨਹੀਂ, ਪੰਥਕ ਨਹੀਂ, ਧਰਮੀ ਨਹੀਂ, ਮੈਂ ਕੁਛ ਵੀ ਨਹੀਂ। ਪਰ ਜਿਹੜੀ ਗੱਲ ਮੈਂ ਵੀਡੀਓ 'ਚ ਦੱਸਣ ਲੱਗਾ ਉਹ ਮੇਰੇ, ਤੁਹਾਡੇ, ਸਾਡੇ ਸਭ ਤੇ ਲਾਗੂ ਹੋਣੀ ਹੈ। ਵੀਡੀਓ ਦੇ ਅਖੀਰ ਤੱਕ ਮੈਂ ਖੁਦ ਦੋਸ਼ੀ ਬਣ ਜਾਣਾ, ਤੁਸੀਂ ਆਪਣਾ ਖੁਦ ਦੇਖ ਲਿਓ ਕਿ ਦੋਸ਼ੀ ਹੋ ਕਿ ਨਹੀਂ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਮਨਾ ਰਹੀ ਹੈ ਕੌਮ ਇਸ ਸਾਲ। ਆਓ ਚਾਂਦਨੀ ਚੌਂਕ ਚੱਲੀਏ, ਕਿਉਂਕਿ ਔਰੰਗਜ਼ੇਬ ਉੱਥੇ ਮਿਲਣਾ ਸਾਨੂੰ। ਜਦੋਂ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕਰਨ ਲੱਗੇ, ਉਹਨਾਂ ਤੋਂ ਪਹਿਲਾਂ ਉਹਨਾਂ ਦੇ ਤਿੰਨ ਸਿੱਖ ਸ਼ਹੀਦ ਕੀਤੇ ਗਏ ਸੀ। ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ ਤੇ ਭਾਈ ਸਾਹਿਬ ਭਾਈ ਦਿਆਲ ਦਾਸ ਜੀ, ਜਿਨ੍ਹਾਂ ਨੂੰ ਮਨੁੱਖਤਾ ਨੂੰ ਝੰਜੋੜਨ ਵਾਲੇ ਤਸੀਹੇ ਦੇ ਕੇ ਸ਼ਹੀਦ ਕੀਤਾ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਵਿਚਾਲਿਓਂ ਪਾੜ ਕੇ ਸ਼ਹੀਦ ਕੀਤਾ, ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕੀਤਾ ਤੇ ਭਾਈ ਦਿਆਲ ਦਾਸ ਜੀ ਨੂੰ ਉਬਲਦੇ ਪਾਣੀ ਦੇ ਕੜਾਹੇ 'ਚ ਬਿਠਾ ਕੇ ਸ਼ਹੀਦ ਕੀਤਾ। ਸ਼ਹੀਦ ਕਰਨ ਤੋਂ ਪਹਿਲਾਂ ਇਹਨਾਂ ਤਿੰਨਾਂ ਨੂੰ ਇੱਕ ਸਵਾਲ ਪੁੱਛਿਆ ਗਿਆ ਕਿ ਤੁਹਾਡੀ ਆਖਰੀ ਇੱਛਾ ਕੀ ਹੈ? ਮੌਤ ਦੀ ਸਜ਼ਾ ਦੇਣ ਲੱਗੇ ਇਹ ਆਖਰੀ ਇੱਛਾ ਜ਼ਰੂਰ ਪੁੱਛੀ ਜਾਂਦੀ ਹੈ। ਸਾਖੀ ਆਪਾਂ ਸਭ ਨੇ ਸੁਣੀ ਹੈ। ਕਹਿੰਦੇ ਜੀ ਜਦੋਂ ਸਾਨੂੰ ਸ਼ਹੀਦ ਕਰੋ, ਸਾਡਾ ਮੁਖ ਗੁਰੂ ਵੱਲ ਹੋਵੇ, ਸਾਡਾ ਮੁਖ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵੱਲ ਹੋਵੇ। ਸਾਖੀ ਆਪਾਂ ਬਹੁਤਾ ਨਹੀਂ, ਘੱਟੋ ਘੱਟ ਸੌ ਵਾਰ ਪੜ੍ਹੀ ਸੁਣੀ ਹੋਊਗੀ, ਪਰ ਇੱਕ ਲਾਈਨ ਪੂਰੀ ਸਿੱਖੀ ਦਾ ਫਾਰਮੂਲਾ ਹੈ ਜਿਹੜਾ ਅਸੀਂ ਭੁੱਲ ਗਏ, ਜਿਸ ਤੇ ਅਸੀਂ ਧਿਆਨ ਨਹੀਂ ਦਿੱਤਾ। ਜਿਵੇਂ ਮੈਥਸ ਦੇ ਫਾਰਮੂਲੇ ਹੁੰਦੇ ਆ, ਪਾਈਥਾਗੋਰਸ ਵਗੈਰਾ, ਜਿਸ ਨਾਲ ਸਵਾਲ ਹੱਲ ਕੀਤੇ ਜਾਂਦੇ ਆ, ਇੱਥੇ ਇੱਕ ਲਾਈਨ ਦਾ ਇੱਕ ਫਾਰਮੂਲਾ ਸੀ ਜਿਹੜਾ ਸਿੱਖੀ ਦਾ ਫਾਰਮੂਲਾ ਸੀ, ਜਿਸ ਨਾਲ ਸਿੱਖੀ ਦਾ ਸਵਾਲ ਹੱਲ ਹੋਣਾ ਸੀ। ਆਪਾਂ ਧਿਆਨ ਨਹੀਂ ਦਿੱਤਾ। ਉਹ ਫਾਰਮੂਲਾ ਸੀ ਸਾਡਾ ਮੁਖ ਗੁਰੂ ਵੱਲ ਹੋਵੇ। ਆਪਾਂ ਹੱਥ ਵਾਲੀ ਆਰੀ ਨਾਲ ਕੋਈ ਲੱਕੜ ਨੂੰ ਚੀਰ ਪਾਈਏ ਤਾਂ ਕਈ ਵਾਰ ਪਾੜ ਜਿਹੜਾ ਹੈ ਉਹ ਸਿੱਧਾ ਨਹੀਂ ਪੈਂਦਾ, ਕਿਉਂਕਿ ਲੱਕੜ ਹਿਲਦੀ ਰਹਿੰਦੀ ਹੈ। ਆਪਾਂ ਲੱਕੜ ਨੂੰ ਚਾਹੇ ਕਿਸੇ ਚੀਜ਼ ਨਾਲ ਫੜ ਕੇ ਕੱਸ ਕੇ ਬੈਠੀਏ, ਰੱਖੀਏ, ਪਰ ਹਿੱਲਣ ਕਰਕੇ ਪਾੜ ਟੇਢਾ ਹੋ ਜਾਂਦਾ। ਪਾੜ ਸਿੱਧਾ ਪਾਉਣ ਨੂੰ ਅੱਜ ਕੱਲ੍ਹ ਮਸ਼ੀਨਾਂ ਆ ਗਈਆਂ, ਉਹ ਫਿਕਸ ਕਰਕੇ ਕੱਸ ਲੈਂਦੇ ਆ ਲੱਕੜ ਨੂੰ ਤੇ ਉੱਪਰੋਂ ਮਸ਼ੀਨੀ ਆਰੇ ਨਾਲ ਵਿਚਾਲਿਓਂ ਚੀਰ ਪਾਇਆ ਜਾਂਦਾ ਜਿਹੜਾ ਐਨ ਸਿੱਧਾ ਹੁੰਦਾ। ਪਰ ਜਦੋਂ ਭਾਈ ਮਤੀ ਦਾਸ ਦੇ ਸੀਸ ਤੇ ਆਰਾ ਚੱਲਣ ਲੱਗਾ, ਉਹਨਾਂ ਰੋਕਤਾ। ਕਾਜ਼ੀ ਨੇ ਸੋਚਿਆ ਵੀ ਇਹ ਡਰ ਗਿਆ, ਹੁਣ ਇਹ ਮੁਸਲਮਾਨ ਬਣੂਗਾ। ਪਰ ਭਾਈ ਮਤੀ ਦਾਸ ਨੇ ਜਲਾਦ ਨੂੰ ਕੋਲ ਸੱਦਿਆ ਤੇ ਕਿਹਾ ਕਿ ਤੂੰ ਆਰਾ ਚਲਾਉਣ ਲੱਗਾ ਤੇ ਮੈਂ ਪਾਠ ਕਰਨ ਲੱਗਾ, ਮੈਂ ਆਪਣੇ ਸਰੀਰ ਨੂੰ ਬਿਲਕੁਲ ਵੀ ਹਿਲਾਉਣਾ ਨਹੀਂ, ਐਨ ਜਕੜ ਕੇ ਰੱਖੂੰਗਾ। ਤੂੰ ਬਸ ਇੰਨਾ ਕਰੀਂ ਵੀ ਆਰਾ ਸਿੱਧਾ ਜਾਵੇ, ਬਿਲਕੁਲ ਸਰੀਰ ਨੂੰ ਪਾੜ ਸਿੱਧਾ ਰੱਖੀਂ, ਕਿਉਂਕਿ ਜੇ ਤੂੰ ਮੇਰੇ ਬਿਲਕੁਲ ਸਿੱਧਾ ਰਹਿਣ ਦੇ ਬਾਵਜੂਦ ਪਾੜ ਟੇਢਾ ਕੀਤਾ ਤੇ ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਕਹਿਣਾ ਵੀ ਮੈਂ ਹਿੱਲ ਗਿਆ ਹੋਣਾ, ਡੋਲ ਗਿਆ ਹੋਣਾ, ਤਾਂ ਕਰਕੇ ਚੀਰ ਟੇਢਾ ਪਿਆ, ਪਾੜ ਟੇਢਾ ਪਿਆ। ਚਲੋ ਆਈਏ ਹੁਣ ਇਸ ਫਾਰਮੂਲੇ ਤੇ ਜਿਹੜਾ ਆਪਾਂ ਭੁੱਲ ਗਏ ਤੇ ਆਪਾਂ ਬਣ ਗਏ ਔਰੰਗਜ਼ੇਬ ਦੇ ਸਿੱਖ ਤੇ ਤੁਰ ਪਏ ਉਹਦੇ ਰਾਹ ਤੇ। ਔਰੰਗਜ਼ੇਬ ਕੀ ਕਰ ਰਿਹਾ? ਉਹ ਇਸਲਾਮ ਦੇ ਨਾਮ ਤੇ, ਧਰਮ ਦੇ ਨਾਮ ਤੇ ਰਾਜਨੀਤੀ ਕਰ ਰਿਹਾ, ਰਾਜ ਕਰ ਰਿਹਾ ਤੇ ਧਰਮ ਦੇ ਮਖੌਟੇ 'ਚ ਗੈਰ ਧਰਮਾਂ ਨੂੰ ਧੱਕੇ ਨਾਲ ਮੁਸਲਮਾਨ ਬਣਾ ਰਿਹਾ। ਵੈਸੇ ਉਹ ਧਰਮ ਦਾ ਇੱਕ ਪਖੰਡ ਜ਼ਰੂਰ ਕਰ ਰਿਹਾ ਲੋਕਾਂ ਨੂੰ ਧਰਮੀ ਦਿਖਾਉਣ ਵਾਸਤੇ ਕਿ ਉਹ ਟੋਪੀਆਂ ਬਣਾਉਂਦਾ, ਉਹ ਵੇਚਦਾ ਤੇ ਵੇਚ ਕੇ ਰੋਟੀ ਖਾਂਦਾ। ਕਹਿੰਦਾ ਹੈ ਕਿ ਮੈਂ ਧਰਮ ਦੀ ਕਮਾਈ ਖਾ ਰਿਹਾ, ਮੈਂ ਆਪਣੇ ਰਾਜ 'ਚੋਂ ਪੈਸੇ ਨਹੀਂ ਲੈਂਦਾ। ਉਹ ਕੁਰਾਨ ਸ਼ਰੀਫ ਲਿਖਦਾ, ਉਹ ਵੇਚ ਕੇ ਰੋਟੀ ਖਾਂਦਾ ਕਿ ਮੈਂ ਧਰਮੀ ਹਾਂ। ਇੱਥੇ ਔਰੰਗਜ਼ੇਬ ਦਾ ਇੱਕ ਪੱਖ ਸਾਹਮਣੇ ਲਿਆਂਦਾ। ਦੂਜਾ ਪੱਖ ਇਹ ਹੈ ਕਿ ਉਹ ਧਰਮ ਦਾ ਬਾਣਾ ਪਾ ਕੇ, ਇਸਲਾਮ ਦਾ ਬਾਣਾ ਪਾ ਕੇ ਧੱਕੇ ਨਾਲ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾ ਰਿਹਾ, ਧੱਕੇ ਨਾਲ ਕਹਿੰਦਾ ਕਿ ਇਸਲਾਮ ਕਬੂਲ ਕਰੋ। ਬਿਲਕੁਲ ਉਵੇਂ ਜਿਵੇਂ ਅੱਜ ਵੀ ਔਰੰਗਜੇਬ ਦੇ ਰੂਪ 'ਚ ਧੱਕੇ ਨਾਲ ਕਿਹਾ ਜਾਂਦਾ ਕਿ ਇਸ ਮੁਲਕ 'ਚ ਰਹਿੰਦੇ ਸਾਰੇ ਲੋਕ ਇੱਕ ਖਾਸ ਧਰਮ ਦੇ ਆ, ਕੋਈ ਵੱਖਰੇ ਨਹੀਂ। ਇਹ ਵੀ ਕਿਹਾ ਜਾਂਦਾ ਕਿ ਸਿੱਖ ਸਾਡੇ 'ਚੋਂ ਨਿਕਲੇ ਆ। ਖੈਰ, ਆਪਾਂ ਔਰੰਗਜੇਬ ਦੇ ਰਾਹ ਕਿਵੇਂ ਤੁਰ ਪਏ ਉਹ ਦੇਖਦੇ ਹਾਂ। ਆਪਾਂ ਧਰਮੀ ਬਾਣਾ ਪਾਇਆ, ਦਸਤਾਰ ਸਜਾਈ, ਸ੍ਰੀ ਸਾਹਿਬ ਵੀ ਉੱਪਰ ਦੀ ਪਾਇਆ, ਪਰ ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੱਸੇ ਰਾਹ ਤੋਂ ਉਲਟ ਜਾਵਾਂਗੇ, ਠੱਗੀ, ਚੋਰੀ, ਜ਼ੁਲਮ, ਗਲਤ ਕੰਮ ਕਰਾਂਗੇ, ਤਾਂ ਅਸੀਂ ਔਰੰਗਜੇਬ ਦੇ ਰਾਹ ਤੇ ਤੁਰਾਂਗੇ ਕਿ ਨਹੀਂ? ਉਹ ਵੀ ਧਰਮੀ ਬਾਣਾ ਪਾ ਕੇ ਧਰਮ ਤੋਂ ਉਲਟ ਕਰ ਰਿਹਾ ਸੀ, ਉਹੀ ਅਸੀਂ ਕਰਾਂਗੇ ਤਾਂ ਫਿਰ ਉਸੇ ਰਾਹ ਹੀ ਚੱਲ ਰਹੇ ਆਪਾਂ ਵੀ। ਠੱਗੀ ਕੀਤੀ ਮੈਂ, ਚੋਰੀ ਕੀਤੀ ਮੈਂ, ਧੋਖਾ ਕੀਤਾ ਮੈਂ, ਝੂਠ ਮੈਂ ਬੋਲਿਆ, ਕੌਮ ਨਾਲ ਧੋਖਾ ਮੈਂ ਕੀਤਾ, ਪੰਥ ਦੀ ਪਿੱਠ 'ਚ ਛੁਰਾ ਮੈਂ ਮਾਰਿਆ, ਤੇ ਬਦਨਾਮੀ ਕਿਹਦੀ? ਬਦਨਾਮੀ ਹੁੰਦੀ ਹੈ ਕਲਗੀਧਰ ਮਹਾਰਾਜ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਕਿਉਂਕਿ ਮੈਂ ਉਸ ਗੁਰੂ ਦੀ ਬਖਸ਼ਿਸ਼ ਕੀਤੀ ਦਸਤਾਰ ਸਜਾਈ ਹੈ, ਸ੍ਰੀ ਸਾਹਿਬ ਪਾਇਆ ਹੋਇਆ। ਜਿਸ ਗੁਰੂ ਨੇ ਨਾ ਪੁੱਤਰ ਲਕੋਏ, ਨਾ ਮਾਂ, ਨਾ ਪਿਓ, ਸਾਰਾ ਸਰਬੰਸ ਵਾਰਤਾ, ਉਹਦੀ ਅਸੀਂ ਥਾਂ ਥਾਂ ਬਦਨਾਮੀ ਕਿਉਂ ਕਰਵਾ ਰਹੇ ਹਾਂ? ਉਸ ਗੁਰੂ ਨੂੰ ਛੱਡ ਕੇ ਅਸੀਂ ਔਰੰਗਜੇਬ ਦੇ ਰਾਹ ਕਿਉਂ ਤੁਰੇ? ਉਸ ਗੁਰੂ ਨੂੰ ਛੱਡ ਕੇ ਅਸੀਂ ਕਬਰਾਂ ਮੜੀਆਂ ਮਸਾਣਾਂ ਤੇ ਕਿਉਂ ਤੁਰੇ ਫਿਰਦੇ ਹਾਂ? ਉਸ ਗੁਰੂ ਨੂੰ ਛੱਡ ਕੇ ਅਸੀਂ ਮੂਰਤੀਆਂ ਅੱਗੇ ਮੱਥੇ ਕਿਉਂ ਰਗੜ ਰਹੇ ਹਾਂ? ਉਸ ਗੁਰੂ ਨੂੰ ਛੱਡ ਕੇ ਅਸੀਂ ਟੂਣੇ ਝਾੜੇ ਕਿਉਂ ਕਰਵਾ ਰਹੇ? ਉਸ ਗੁਰੂ ਨੂੰ ਛੱਡ ਕੇ ਅਸੀਂ ਕਰਵਾ ਚੌਥ ਦੇ ਵਰਤ ਕਿਵੇਂ ਰੱਖ ਰਹੇ ਹਾਂ? ਉਸ ਗੁਰੂ ਨੂੰ ਛੱਡ ਕੇ ਅਸੀਂ ਉਹ ਸਭ ਕੁਝ ਕਿਉਂ ਕਰ ਰਹੇ ਹਾਂ ਜਿਹੜੇ ਕਰਨ ਤੋਂ ਗੁਰੂ ਨੇ ਰੋਕਿਆ? ਕਿਉਂ? ਮੁਖ ਗੁਰੂ ਵੱਲ ਸੀ ਤਾਂ ਆਰੇ ਥੱਲੇ ਵੀ ਆਨੰਦ ਸੀ। ਮੁਖ ਗੁਰੂ ਵੱਲ ਸੀ, ਸੱਤ ਤੇ ਨੌ ਸਾਲਾਂ ਦੇ ਦੋ ਬਾਲਾਂ ਨੇ ਸਾਢੇ ਸੱਤ ਸੌ ਸਾਲ ਦੀ ਮੁਗਲੀਆ ਹਕੂਮਤ ਮਿੱਟੀ ਦਾ ਢੇਰ ਕਰਤੀ। ਮੁਖ ਗੁਰੂ ਵੱਲ ਸੀ, ਦਸ ਲੱਖ ਮੋਹਰੇ ਚਾਲੀ ਵੀ ਡਟੇ ਰਹੇ। ਮੁਖ ਗੁਰੂ ਵੱਲ ਸੀ, ਰੇਲ ਗੱਡੀ ਉੱਪਰੋਂ ਲੰਘ ਗਈ ਪਰ ਪੈਰ ਪਿੱਛੇ ਨਹੀਂ ਪਾਇਆ। ਮੁਖ ਗੁਰੂ ਵੱਲ ਸੀ ਤੇ ਦੋ ਜੀਪਾਂ ਮਗਰ ਬੰਨ੍ਹ ਕੇ ਵਿਚਾਲਿਓਂ ਪਾੜਤੇ ਪਰ ਡੋਲੇ ਨਹੀਂ।
ਅਸੀਂ ਉਹ ਫਾਰਮੂਲਾ ਭੁੱਲ ਗਏ, ਅਸੀਂ ਗੁਰੂ ਵੱਲ ਮੁਖ ਕਰਨਾ ਭੁੱਲ ਗਏ। ਅਸੀਂ ਮੁਖ ਕਰ ਲਿਆ ਦੁਨਿਆਵੀ ਤਖਤਾਂ ਵੱਲ, ਅਸੀਂ ਮੁਖ ਕਰ ਲਿਆ ਔਰੰਗਜ਼ੇਬ ਵੱਲ, ਅਸੀਂ ਮੁਖ ਕਰ ਲਿਆ ਰਾਜਨੀਤਿਕ ਲੋਕਾਂ ਵੱਲ, ਜਿਹੜੇ ਸਾਡੇ ਗਲਾਂ 'ਚ ਟਾਇਰ ਵੀ ਪਾਉਂਦੇ ਆ, ਜਿਹੜੇ ਬਾਰਡਰਾਂ ਤੇ ਹੱਕ ਮੰਗਣ ਬੈਠਿਆਂ ਤੇ ਗੋਲੀ ਵੀ ਚਲਾਉਂਦੇ ਆ, ਜਿਹੜੇ ਸਾਨੂੰ ਮੁਫਤ ਦੀਆਂ ਸਹੂਲਤਾਂ ਦੇ ਕੇ ਦੂਜੇ ਪਾਸੇ ਸਾਡੀ ਹੀ ਪਿੱਠ 'ਚ ਛੁਰੇ ਵੀ ਮਾਰ ਰਹੇ ਆ। ਮੁਖ ਅਨੰਦਪੁਰ ਵੱਲੋਂ ਭੁਆ ਲਿਆ ਤੇ ਫੇਰ ਖੁਆਰੀ ਪੱਲੇ ਪੈਣੀ ਹੀ ਸੀ। ਮੀਰ ਮੰਨੂ ਦੀ ਜੇਲ੍ਹ, ਨਖਾਸ ਚੌਂਕ, ਚਾਂਦਨੀ ਚੌਂਕ, ਕੋਟਕਪੂਰੇ ਦਾ ਚੌਂਕ, ਬੁੜੈਲ, ਤਿਹਾੜ, ਡਿਬਰੂਗੜ੍ਹ, ਇਹ ਸਾਨੂੰ ਸਿਖਾਉਂਦੇ ਆ ਕਿ ਸਿੱਖੀ ਬੜੀ ਮਹਿੰਗੀ ਆ, ਪਰ ਜੇ ਮੁਖ ਗੁਰੂ ਵੱਲ ਆ ਤਾਂ ਇਹ ਚੌਂਕ ਤੇ ਜੇਲ੍ਹਾਂ ਤੁਹਾਨੂੰ ਇਤਿਹਾਸ 'ਚ ਪੂਜਣਯੋਗ ਬਣਾ ਦੇਣਗੇ। ਜੇ ਮੁਖ ਗੁਰੂ ਵੱਲੋਂ ਫੇਰ ਕੇ ਹੋਰ ਪਾਸੇ ਕਰ ਲਿਆ, ਯਾਦ ਰੱਖਿਓ ਸੂਬਾ ਸਰਹੰਦ ਨਾ ਪਹਿਲੇ ਵਾਲਾ ਰਿਹਾ ਤੇ ਨਾ ਹੁਣ ਵਾਲਾ, ਨਾ ਔਰੰਗਜ਼ੇਬ ਪਹਿਲਾ ਰਿਹਾ ਤੇ ਨਾ ਹੁਣ ਵਾਲੇ ਰਹਿਣਗੇ। ਫਾਰਮੂਲਾ ਯਾਦ ਰੱਖਣਾ ਬਸ ਇੱਕ, ਮੁਖ ਗੁਰੂ ਵੱਲ। ਫਿਰ ਘੋੜਿਆਂ ਦੀਆਂ ਕਾਠੀਆਂ ਵੀ ਮਹਿਲਾਂ ਦੀ ਸੇਜ ਬਣ ਜਾਣਗੀਆਂ, ਫਿਰ ਮਾਛੀਵਾੜੇ ਦੇ ਕੰਢੇ ਵੀ ਮਖਮਲੀ ਹੋ ਜਾਂਦੇ ਆ। ਇੱਕ ਫੁਰਨਾ ਸੀ ਦਿਮਾਗ 'ਚ, ਸੋ ਤਾਂ ਇਹ ਵੀਡੀਓ ਬਣਾਈ, ਕਿਉਂਕਿ ਆਪਾਂ ਇਹ ਚੈਨਲ ਤੇ ਸਿੱਖ ਇਤਿਹਾਸ ਹੀ ਸੁਣਾ ਰਹੇ ਹਾਂ, ਪਰ ਇੱਕ ਵੱਖਰੇ ਤਰੀਕੇ ਨਾਲ। ਨੌਵੇਂ ਪਾਤਸ਼ਾਹ ਜੀ ਦੀ ਸ਼ਹੀਦੀ ਸ਼ਤਾਬਦੀ ਮਨਾਉਣੀ ਹੈ ਤਾਂ ਉਸ ਗੁਰੂ ਦੇ ਹੁਕਮ ਤੇ ਪਹਿਰਾ ਦੇਣਾ ਜ਼ਰੂਰੀ ਹੈ, ਤਾਂ ਹੀ ਸ਼ਤਾਬਦੀਆਂ ਦਿਹਾੜੇ ਮਨਾਉਣੇ ਸਫਲ ਹੋਣਗੇ। ਜੇ ਗੁਰੂ ਤੇ ਗੁਰੂ ਦੇ ਸਿੱਖ ਕਿਸੇ ਔਰੰਗਜੇਬ ਅੱਗੇ ਨਹੀਂ ਝੁਕੇ, ਅੰਦਰ ਝਾਤੀ ਮਾਰੀਏ ਅਸੀਂ ਧਰਮ ਗਵਾ ਕੇ ਕਿੱਥੇ ਕਿੱਥੇ ਧੱਕੇ ਖਾ ਰਹੇ ਹਾਂ। ਅਸੀਂ ਬਾਣਾ ਪਾ ਕੇ ਉਹ ਕੰਮ ਕਿਉਂ ਕਰ ਰਹੇ ਹਾਂ ਜਿੱਧਰੋਂ ਗੁਰੂ ਨੇ ਰੋਕਿਆ? ਸਾਡਾ ਮੁਖ ਗੁਰੂ ਵੱਲ ਕਿਉਂ ਨਾ ਹੋ ਸਕਿਆ? ਵੀਡੀਓ 'ਚ ਦਿੱਤੇ ਇਹ ਵਿਚਾਰ ਚਾਹੇ ਹਰ ਸਿੱਖ ਤੇ ਲਾਗੂ ਨਹੀਂ ਹੁੰਦੇ, ਪਰ ਬਹੁਤਾਤ ਤੇ ਲਾਗੂ ਹੋ ਰਹੇ ਆ। ਚਾਹੇ ਉਹ ਸਾਡੇ ਤਖਤਾਂ ਦੇ ਜਥੇਦਾਰ ਹੋਣ, ਸਾਡੀਆਂ ਸੰਪਰਦਾਵਾਂ ਦੇ ਬਾਬੇ ਹੋਣ, ਕਿਸੇ ਜਥੇਬੰਦੀ ਦੇ ਮੁਖੀ ਹੋਣ, ਚਾਹੇ ਕਿਸੇ ਕਮੇਟੀ ਦੇ ਪ੍ਰਧਾਨ ਹੋਣ ਤੇ ਚਾਹੇ ਸਿੱਖਾਂ ਦੀ ਰਹਿਨੁਮਾ ਕਹਾਉਣ ਵਾਲੀ ਕਿਸੇ ਪਾਰਟੀ ਦੇ ਆਗੂ। ਨਹੀਂ ਤਾਂ ਅਕਾਲ ਨੂੰ ਮੰਨਣ ਵਾਲੇ ਅਕਾਲੀ ਕਿਸੇ ਮੂਰਤੀ ਅੱਗੇ ਤੇਲ ਤੇ ਕਿਸੇ ਕਬਰ ਅੱਗੇ ਚਾਦਰਾਂ ਚੜ੍ਹਾਉਂਦੇ ਤੁਸੀਂ ਸੁਣੇ? ਹੁਣ ਤਾਂ ਵੇਖ ਹੀ ਲਏ ਆ। ਇੱਕ ਨੁਕਤਾ ਸੀ, ਇੱਕ ਵਿਚਾਰ ਸੀ, ਇੱਕ ਪੱਖ ਸੀ ਜਿਹੜਾ ਅੱਜ ਸਾਡੇ ਸਭ ਤੇ ਲਾਗੂ ਹੁੰਦਾ। ਮੈਂ ਵੀ ਉਹਨਾਂ 'ਚ ਹੀ ਸ਼ਾਮਲ ਹਾਂ, ਪਰ ਲੋੜ ਹੈ ਕਿ ਅਸੀਂ ਫਾਰਮੂਲਾ ਯਾਦ ਰੱਖੀਏ, ਸਾਡਾ ਗੁਰੂ ਵੱਲ ਮੁਖ ਹੋਵੇ, ਅਨੰਦਪੁਰ ਦੀ ਧਰਤੀ ਦੀ ਮਿੱਟੀ ਸਾਡੇ ਮੱਥੇ ਨੂੰ ਲੱਗੇ ਤੇ ਅਸੀਂ ਕਲਗੀਆਂ ਵਾਲੇ ਦੇ ਚਰਨਾਂ ਦੀ ਧੂੜ ਦੇ ਚਰਨਾਂ 'ਚ ਬਹਿਣ ਜੋਗੇ ਹੋਈਏ। ਵੀਡੀਓ ਪਸੰਦ ਆਈ ਸ਼ੇਅਰ ਕਰ ਦਿਓ, ਚੈਨਲ ਪੰਜਾਬ ਫਲੇਮ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਸੰਬੰਧੀ ਆਪਣੇ ਕੀਮਤੀ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਲਿਖ ਕੇ ਜਾਇਓ।
ਤਾਂ ਗਾਇਜ਼, ਇਹ ਵਾਲੀ ਵੀਡੀਓ ਹੋ ਚੁੱਕੀ ਸਾਡੀ ਇੱਧਰ ਹੀ ਖਤਮ, ਤੇ ਤੁਸੀਂ ਦੇਖਿਆ ਕਿ ਕਿੰਨੀ ਵਧੀਆ ਤਰੀਕੇ ਨਾਲ ਉਹਨਾਂ ਨੇ ਗੱਲ ਸਮਝਾਈ ਹੈ, ਹਨਾ, ਕਿ ਕਿ ਉਹਨਾਂ ਦੇ ਇੱਕ ਕਹਿਣ ਦਾ ਮਤਲਬ ਇਹ ਸੀ ਕਿ ਅਸੀਂ ਗੁਰੂ ਦੇ ਰਾਹ ਚੱਲੀਏ, ਕਿ ਜੇ ਜਿਨ ਜੋ ਉਹਨਾਂ ਨੇ ਸਮਝਾਇਆ ਕਿ ਪੁੱਠਾ ਕੰਮ ਨਹੀਂ ਕਰਨਾ, ਚੋਰੀ ਨਹੀਂ ਕਰਨੀ, ਨਸ਼ੇ ਨਹੀਂ ਕਰਨੇ, ਹੈ ਨਾ, ਜੋ ਜੋ ਉਹਨਾਂ ਨੇ ਸਮਝਾਇਆ ਕਿ ਅਸੀਂ ਉਹ ਰਾਹ 'ਤੇ ਚੱਲੀਏ ਤੇ ਅਸੀਂ ਉਹਨਾਂ ਤੇ ਪਿੱਠ ਕਰ ਰਹੇ ਹਾਂ, ਉਲਟ ਚੱਲ ਰਹੇ ਉਹਨਾਂ ਦੇ, ਹੈ ਨਾ?
ਹੂੰ ਹੂੰ ਹਾਂ, ਔਰੰਗਜੇਬ ਦੇ ਰਾਹ ਚੱਲ ਰਹੇ ਹਾਂ।
ਹਾਂ, ਔਰੰਗਜੇਬ ਦੇ ਰਾਹ ਚੱਲ ਰਹੇ। ਨਾਲ ਉਹਨਾਂ ਨੇ ਦੱਸਿਆ ਕਿ ਜਦ ਉਹਨਾਂ ਨੇ ਆਰੀ ਨਾਲ ਕੱਟਣਾ ਸੀ, ਉਹਨਾਂ ਨੇ ਕਿਹਾ ਸੀ ਕਿ ਮੇਰਾ ਮੁੱਖ ਗੁਰੂ ਵੱਲ ਕਰ ਦਿਓ।
ਸਹੀ ਗੱਲ ਹੈ।
ਤਾਂ ਉਹ ਡਟ ਕੇ ਹੀ ਖੜੇ ਰਹੇ। ਕਹਿੰਦੇ ਕਿੰਨੇ ਮਤਲਬ ਕੁਛ ਵੀ ਹੋਇਆ, ਕਹਿੰਦੇ ਕਿ ਗੁਰੂ ਵੱਲ ਹੀ ਮੂੰਹ ਸੀ ਉਹਨਾਂ ਦਾ।
ਹੂੰ ਹੂੰ
ਜਦ ਵੀ ਉਹ ਜਿੱਤੇ ਹੈ ਨਾ ਜਾਂ ਸ਼ਹੀਦ ਹੋਏ ਹੈ ਨਾ, ਉਹਨਾਂ ਨੂੰ ਇਹ ਸੀ ਕਿ ਗੁਰੂ ਹੈ ਸਾਡੇ ਕੋਲ, ਸਾਹਮਣੇ ਗੁਰੂ ਹੈ ਮੇਰਾ, ਤਾਕਤ ਮਿਲਦੀ ਸੀ ਉਹਨਾਂ ਨੂੰ।
ਹੂੰ ਹੂੰ ਹਾਂ, ਗੁਰੂ ਵੱਲ ਪਾਵਰ ਮਿਲਦੀ ਸੀ, ਸਹੀ ਗੱਲ ਹੈ।
ਹਾਂ, ਤੇ ਇਹ ਹੈ ਕਿ ਇੱਕ ਆਪਣਾ ਉਹ ਹੁੰਦਾ ਕਿ ਸੋਚਣ ਦਾ ਹੁੰਦਾ, ਜਿਵੇਂ ਇਹਨਾਂ ਨੇ ਇਹ ਗੱਲ ਸੋਚੀ ਹੈ ਕਿ ਹਾਂ ਕਿ ਸਾਰਿਆਂ ਤੱਕ ਪਹੁੰਚਾਈਏ ਅਸੀਂ ਇਹ ਗੱਲ, ਹੈ ਨਾ, ਕਿ ਤੁਸੀਂ ਔਰੰਗਜ਼ੇਬ ਨਾ ਬਣੋ, ਗੁਰੂ ਵੱਲ ਧਿਆਨ ਦਿਓ, ਉਹਨਾਂ ਦੇ ਵਧੀਆ ਕੰਮ ਜਿਹੜੇ ਉਹਨਾਂ ਨੇ ਦੱਸਿਆ ਕਿ ਹਾਂ ਤੁਸੀਂ ਇਹ ਨਹੀਂ ਕਰਨਾ, ਜਿਹੜੇ ਕੰਮਾਂ ਤੋਂ ਮਨਾ ਕਰਿਆ ਉਹ ਨਾ ਕਰੋ, ਜਿਹੜੇ ਕੰਮਾਂ ਤੋਂ ਉਹਨਾਂ ਨੇ ਕਿਹਾ ਕਿ ਹਾਂ ਇਹ ਕਰਨਾ ਚਾਹੀਦਾ ਸਾਨੂੰ, ਉਹ ਕਰੋ।
ਹੂੰ ਹੂੰ ਹਾਂ ਹੂੰ ਹੂੰ ਗੁਰੂ ਦੇ ਰਾਹ ਤੇ ਚੱਲੋ। ਗੁਰੂ ਦੇ, ਹਾਂ, ਜਿਹੜੇ ਉਹਨਾਂ ਨੇ ਦੱਸੇ ਹੈ ਕੰਮ, ਉਹਨਾਂ ਕੰਮਾਂ ਤੇ ਚੱਲ ਚੱਲਣਾ ਚਾਹੀਦਾ ਹੈ।
ਗੁਰੂ ਰਾਹ 'ਤੇ ਰਾਹ। ਹੂੰ ਹੂੰ ਤੇ ਮੇਨਲੀ ਇਹਨਾਂ ਨੇ ਦੱਸਿਆ। ਇਹ ਵਾਲੀ ਵੀਡੀਓ ਅੱਗੇ ਅੱਗੇ ਜ਼ਰੂਰ ਸ਼ੇਅਰ ਕਰੋ, ਬਹੁਤ ਹੀ ਵਧੀਆ ਵੀਡੀਓ ਹੈ ਨਾ, ਤੇ ਬਹੁਤ ਹੀ ਵਧੀਆ ਲੱਗਿਆ ਇਹਨਾਂ ਦੀ ਜਿਹੜੀ ਇਹਨਾਂ ਨੇ ਜਾਣਕਾਰੀ ਦਈ ਹੈ ਸਾਰੇ ਸਿੰਘਾਂ ਨੂੰ, ਸਾਰੇ ਪੰਜਾਬੀਆਂ ਨੂੰ, ਹੈ ਨਾ।
ਹੂੰ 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 ਹੂੰ
ਤੇ ਬਹੁਤ ਵਧੀਆ ਲੱਗਿਆ ਕਿ ਉਹਨਾਂ ਨੇ ਆਪਣਾ ਸਰਬੰਸ ਪੂਰਾ ਵਾਰਤਾ ਨਾ, ਬੱਚੇ ਵੀ, ਹਾਂ ਮਾਤਾ ਵੀ ਸਾਰੇ, ਹੈ ਨਾ।
ਆਪਣਾ ਸਾਰਾ ਪਰਿਵਾਰ ਵਾਰਤਾ।
ਫਿਰ ਉਹਨਾਂ ਨੂੰ ਪਿੱਠ ਦਿਖਾਈ ਹੈ, ਹੁਣ ਉਹਨਾਂ ਦੇ ਮਤਲਬ ਬੁਰੇ ਰਾਹ 'ਤੇ ਚੱਲੀਏ ਮੇਨਲੀ, ਹੈ ਨਾ, ਕਿ ਕੋਈ ਵੀ ਨਹੀਂ ਚਾਹੇਗਾ, ਕੋਈ ਵੀ ਗੁਰੂ ਨਹੀਂ ਚਾਹੇਗਾ ਕਿ ਹਾਂ ਐ ਪੁ ਸਾਡੇ ਜਿਹੜੇ ਭਗਤ ਆ ਉਹ ਬੁਰੇ ਰਾਹ 'ਤੇ ਚੱਲਣ, ਪੁੱਠੇ ਕੰਮ ਕਰਨ, ਹੈ ਨਾ।
ਹੂੰ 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 ਵੀ ਔਰੰਗਜੇਬ ਦੇ ਰਾਹ ਤੇ ਚੱਲਣ ਦੀ ਬਜਾਏ ਆਪਣੇ ਗੁਰੂ ਦੇ ਰਾਹ ਤੇ ਚੱਲੋ।
ਤੇ ਇਹੀ ਹੈ ਮੇਨਲੀ। ਰਾਹ 'ਤੇ ਚੱਲੋ। ਹੂੰ ਤੇ ਇਹੀ ਹੈ ਮੇਨਲੀ। ਤੇ ਅੱਗੇ ਅੱਗੇ ਜ਼ਰੂਰ ਸ਼ੇਅਰ ਕਰੋ। ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ 'ਤੇ ਜ਼ਰੂਰ ਦਿਓ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।